Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪਜੋਤ ਸਿੰਘ। Shiromani Akali Dal ਦੇ ਵਿੱਚ ਪਏ ਖਿਲਾਰੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ Akal Takhat Sahib ਵਿਖੇ ਪੇਸ਼ ਹੋਣਗੇ ਬਾਗੀ ਧੜਿਆਂ ਦਾ ਗਰੁੱਪ। ਜੀਆਂ ਦੱਸ ਦੇ ਕਿ ਬਾਗੀ ਧੜਾ ਅੱਜ ਜਾਏਗਾ ਸ਼੍ਰੀ ਅਕਾਲ ਤਖਤ ਸਾਹਿਬ, ਉਹ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਨਾਲ ਮੁਲਾਕਾਤ ਵੀ ਕਰੇਗਾ ਤੇ ਉੱਥੇ ਉਹਨਾਂ ਨੂੰ ਇੱਕ ਚਿੱਠੀ, ਇੱਕ Latter ਜਿਹੜਾ ਦੇਣ ਜਾ ਰਿਹਾ, ਜਿਸ ਦੇ ਵਿੱਚ ਤਮਾਮ ਗੱਲਾਂ ਲਿਖੀਆਂ ਹੋਈਆਂ, ਮਾਫੀਨਾਮਾ ਕਹਿ ਸਕਦੇ ਹਾਂ। ਔਰ ਮਾਫੀਨਾਮਾ ਇਸ ਦੇ ਵਿੱਚ ਬਹੁਤ ਕੁਝ ਲਿਖਿਆ। 4 ਪੁਆਇੰਟ ਜਿਹੜੇ ਤੁਹਾਨੂੰ ਸੁਣਾਵਾਂਗੇ, ਜਿਨ੍ਹਾਂ ਦਾ ਮੇਨ ਜਿਹੜਾ ਇਸ ਗੱਲ ਦੇ ਵਿੱਚ, ਇਸ Latter ਦੇ ਵਿੱਚ ਜ਼ਿਕਰ ਕੀਤਾ ਗਿਆ, ਚਾਹੇ ਉਹ ਬੇਅਦਬੀ ਦਾ ਇਸ਼ੂ ਹੋਵੇ, ਚਾਹੇ ਉਸ ਤੋਂ ਬਾਅਦ Sumedh Saini ਦਾ ਇਸ਼ੂ ਹੋਵੇ ਤੇ ਜਾਂ ਫਿਰ ਸਲਾਬਤਪੁਰ ਵਾਲੇ ਘਟਨਾ ਹੋਵੇ। ਸਲਾਬਤਪੁਰੇ 'ਚ ਤੁਹਾਨੂੰ ਪਤਾ ਘਟਨਾ ਵਾਪਰੀ ਸੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਜਿਹੜਾ ਉਸ ਦਾ ਉਹਨਾਂ ਦਾ ਜਿਹੜਾ ਪਹਿਰਾਵਾ ਸੀ ਉਹ ਪਾ ਕੇ ਸੌਦਾ ਸਾਧ ਦੇ ਵੱਲੋਂ ਇੱਕ ਡਰਾਮਾ ਰਚਿਆ ਗਿਆ ਸੀ ਤੇ ਉਸ ਦੇ ਵੱਲੋਂ ਅੰਮ੍ਰਿਤ ਛਕਾਏ ਜਾਣ ਦੀਆਂ ਜਿਹੜਾ ਉਹਨਾਂ ਦੇ ਵੱਲੋਂ ਤਸਵੀਰਾਂ ਸਾਹਮਣੇ ਆਈਆਂ ਸੀ, ਤਾਂ ਉਸ ਨੂੰ ਲੈ ਕੇ ਵੀ ਇਸ Latter ਦੇ ਵਿੱਚ ਲਿਖਿਆ ਗਿਆ। ਤੇ ਦੂਜੇ ਪਾਸੇ ਬੇਅਦਬੀ ਜੋ ਜਵਾਹਰ ਸਿੰਘ ਵਾਲਾ ਦੇ ਵਿੱਚ ਹੁੰਦੀ ਹੈ ਉਸ ਦਾ ਵੀ ਜ਼ਿਕਰ ਕੀਤਾ ਗਿਆ ਤੇ ਨਾਲ ਹੀ ਸਿੱਧੇ ਤੌਰ ਤੇ ਬਾਗੀ ਧੜੇ ਦੇ ਵੱਲੋਂ ਕਹਿ ਦਿੱਤਾ ਗਿਆ ਕਿ 2012 ਤੋਂ ਲੈ ਕੇ 2017 ਤੱਕ ਸਾਡੀ ਸਰਕਾਰ ਦੇ ਵਿੱਚ ਸਾਡੇ ਕੋਲੋਂ ਬਹੁਤ ਗਲਤੀਆਂ ਹੋਈਆਂ। ਤੇ ਨਾਲ ਹੀ ਬਾਗੀ ਧੜੇ ਦਾ ਇਸ Latter ਦੇ ਵਿੱਚ ਕਹਿਣਾ ਹੈ ਕਿ ਅਸੀਂ ਤਾਂ ਵਾਰ-ਵਾਰ ਆਪਣੇ ਸੀਨੀਅਰ ਲੀਡਰਸ਼ਿਪ ਨੂੰ ਸਮਝਾਈ ਗਏ ਕਿ ਵਿਧੀਵਤ ਤਰੀਕੇ ਦੇ ਨਾਲ ਮਾਫੀ ਮੰਗੀ ਜਾਵੇ, ਇਸ ਤਰ੍ਹਾਂ ਭਾਸ਼ਣ ਦੇ ਵਿੱਚ ਮਾਫੀਆਂ ਨਾ ਮੰਗੋ, Akal Takhat Sahib ਦੇ ਜਾ ਕੇ ਪੇਸ਼ ਹੋਵੋ, ਜਿਹੜਾ ਉੱਥੇ ਸਨਮੁਖ ਹੋਵੋ ਤੇ ਉੱਥੇ ਹੀ ਜਿਹੜਾ ਸਜ਼ਾ ਲੱਗੇਗੀ ਉਸ ਨੂੰ ਪੂਰੀ ਕਰੋ, ਪਰ ਸਾਡੀ ਕਿਸੇ ਸੀਨੀਅਰ ਲੀਡਰ ਨੇ ਮੰਨੀ ਨਹੀਂ, ਅਜਿਹਾ ਕਹਿਣਾ ਇਸ Latter ਦੇ ਵਿੱਚ। ਤਾਂ ਦੇਖ ਸਕਦੇ ਹੋ ਤੁਸੀਂ ਇਹ Latter ਦੇ ਵਿੱਚ ਜੋ ਜੋ ਗੱਲਾਂ ਲਿਖੀਆਂ ਨੇ ਤਾਂ ਪੜ੍ਹ ਕੇ ਤੁਹਾਨੂੰ ਜ਼ਰੂਰ ਸੁਣਾਵਾਂ, ਕਿਉਂਕਿ Shiromani Akali Dal ਦੇ ਵਿੱਚ ਜੋ ਪੁਆੜਾ ਪਿਆ ਹੈਗਾ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਤੇ ਅੱਜ ਬਾਗੀ ਧੜਾ ਜਾਏਗਾ Akal Takhat Sahib, Akal Takht Sahib ਜਾ ਕੇ ਗਿਆਨੀ ਰਘਬੀਰ ਸਿੰਘ ਹੋਣਾ ਦੇ ਨਾਲ ਮੁਲਾਕਾਤ ਵੀ ਕਰੇਗਾ ਤੇ ਆਪਣੀ ਗੱਲ ਰੱਖੇਗਾ ਜੋ ਇਹ ਮਾਫੀਨਾਮਾ ਲੈ ਕੇ ਗਏ ਜਾਣਗੇ। ਮਾਫੀਨਾਮਾ ਦੇ ਵਿੱਚ ਲਿਖਿਆ ਹੋਇਆ ਸਪਸ਼ਟ ਤੌਰ ਤੇ ਕਿ ਅਸੀਂ Shiromani Akali Dal ਦੇ ਵਿੱਚ ਜਦੋਂ 2012 ਤੋਂ 17 ਦੇ ਵਿੱਚ ਸੀ ਤਾਂ ਸਾਡੀ ਪਾਰਟੀ ਦੇ ਵੱਲੋਂ, ਸਾਡੀ ਸਰਕਾਰ ਦੇ ਵੱਲੋਂ ਕਈ ਵੱਡੀਆਂ ਗਲਤੀਆਂ ਹੋਈਆਂ, ਜਿਸ ਦੇ ਨਾਲ ਸਿੱਖ ਪੰਥ ਸਾਡੇ ਤੋਂ ਨਾਰਾਜ਼ ਆ ਔਰ ਸਿੱਖ ਪੰਥ ਸਾਡੇ ਤੋਂ ਜਿਹੜਾ ਹੈ ਹੁਣ ਦੇਖ ਸਕਦੇ ਹੋ ਤੁਸੀਂ ਮੁੱਖ ਮੋੜ ਗਿਆ, ਅਜਿਹੀਆਂ ਗੱਲਾਂ ਲਿਖੀਆਂ ਗਈਆਂ। ਤਾਂ ਤਸਵੀਰ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਜ਼ਿਕਰ ਕਰਾਵਾਂਗੇ 1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਕੁਝ ਅਨਸਰਾਂ ਵੱਲੋਂ ਚੋਰੀ ਕਰਕੇ 110 ਅੰਗਾਂ ਦੀ 12 ਅਕਤੂਬਰ 2015 ਨੂੰ ਬਰਗਾੜੀ ਦੇ ਗੁਰਦੁਆਰਾ ਸਾਹਿਬ ਨੇੜੇ ਜ਼ਮੀਨ ਤੇ ਸੁੱਟ ਕੇ ਬੇਅਦਬੀ ਕੀਤੀ ਗਈ, ਜਿਸ ਨਾਲ ਸਿੱਖਾਂ ਦੇ ਵਿੱਚ ਭਾਰੀ ਰੋਸ ਫੈਲ ਗਿਆ ਤੇ ਨਾ ਹੀ ਅਸੀਂ ਸਾਡੀ ਸਰਕਾਰ ਇਹਨਾਂ ਦੋਸ਼ੀਆਂ ਨੂੰ ਸਜ਼ਾ ਦਵਾ ਸਕੀ, ਨਾ ਹੀ ਇਸ ਮਾਮਲੇ ਦੀ ਸਮੇਂ ਸਿਰ ਸਹੀ ਜਾਂਚ ਕਰਵਾ ਸਕੀ। ਤੇ ਨਾਲ ਹੀ ਲਿਖਿਆ ਗਿਆ ਕਿ ਪੰਜਾਬ ਦੇ ਹਾਲਾਤ ਵਿਗੜੇ, ਇਸ ਦੇ ਨਾਲ ਕੋਟਕਪੁਰਾ ਤੇ ਬਹਿਬਲ ਕਲਾਂ ਦੇ ਵਿੱਚ ਦੁਖਦਾਈ ਕਾਂਡ ਵਾਪਰੇ, ਜਿੱਥੇ ਦੋ ਮੁੰਡਿਆਂ ਦੀ ਮੌਤ ਵੀ ਹੋਈ ਸੀ। ਤਾਂ ਦੱਸ ਦਈਏ ਕਿ ਜ਼ਿਕਰ ਕੀਤਾ ਗਿਆ ਖਾਸ ਤੌਰ ਤੇ ਕਿ ਜਦੋਂ ਬੇਅਦਬੀ ਹੋਈ ਹੈ ਤਾਂ ਉਸ ਤੋਂ ਬਾਅਦ ਸਾਡੀ ਸਰਕਾਰ ਦੇ ਵੱਲੋਂ ਚੰਗੀ ਤਰ੍ਹਾਂ ਪੈਰਵਾਈ ਨਹੀਂ ਕੀਤੀ ਗਈ ਤੇ ਨਾ ਹੀ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਗਈ ਹੈ। ਤਾਂ ਇਹ ਅਜਿਹਾ ਵੀ ਜ਼ਿਕਰ ਕੀਤਾ। ਦੂਜੇ ਪਾਸੇ ਸਲਾਬਤਪੁਰ ਵਾਲੇ ਘਟਨਾ ਦਾ ਜ਼ਿਕਰ ਆਉਂਦਾ। Salabat pura ਵਿਖੇ ਇੱਕ ਡੇਰੇ ਦੇ ਮੁਖੀ ਵੱਲੋਂ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅੰਮ੍ਰਿਤ ਛਕਾਉਣ ਦੀ ਨਕਲ ਕਰਦਿਆਂ ਉਸੇ ਤਰ੍ਹਾਂ ਦੇ ਵਸਤਰ ਧਾਰਨ ਕਰਕੇ ਅੰਮ੍ਰਿਤ ਛਕਾਉਣ ਦਾ ਸਵਾਂਗ ਰਚਿਆ ਗਿਆ। ਇਸ ਵਿਰੁੱਧ ਉਸ ਸਮੇਂ ਪੁਲਿਸ ਕੇਸ ਵੀ ਦਰਜ ਹੋਇਆ, ਪਰ ਬਾਅਦ ਦੇ ਵਿੱਚ ਜ਼ਿੰਮੇਵਾਰ ਵਿਅਕਤੀ ਜਿਹੜੇ ਇਸ ਦੇ ਵਿੱਚ ਸੀ ਉਹਨਾਂ ਨੂੰ ਸਜ਼ਾ ਦੇ ਭਾਗੀ ਬਣਾਉਣ ਦੀ ਥਾਂ Shiromani Akali Dal ਨੇ ਕੇਸ ਵਾਪਸ ਹੀ ਲੈ ਲਿਆ। ਦੇਖੋ ਕਿੱਡੀ ਵੱਡੀ ਗੱਲ ਲਿਖੀ ਹੈ ਇਸ ਦੇ ਵਿੱਚ, ਲਿਖਿਆ ਕਿ ਸਲਾਬਤਪੁਰੇ ਦੇ ਵਿੱਚ ਜੋ ਡੇਰਾ ਮੁਖੀ ਦੇ ਵੱਲੋਂ ਸੌਦਾ ਸਾਧ ਰਾਮ ਰਹੀਮ ਦੇ ਵੱਲੋਂ ਜੋ ਕਿ ਬਲਾਤਕਾਰ ਦੇ ਦੋਸ਼ੀਆਂ ਦੇ ਵਿੱਚ ਹੁਣ ਦੇਖ ਸਕਦੇ ਹੋ ਸੀ ਸਜ਼ਾ ਕੱਟ ਰਿਹਾ ਰੋਹਤਕ ਜੇਲ੍ਹ ਦੇ ਵਿੱਚ, ਉਸਨੇ ਜਦੋਂ ਸਵਾਂਗ ਰਚਿਆ ਗੁਰੂ ਗੋਬਿੰਦ ਸਿੰਘ ਜੀ ਵਾਲਾ, ਤੇ ਉਦੋਂ ਸਾਡੀ ਸਰਕਾਰ ਦੇ ਵੱਲੋਂ, ਜਾਣੀ ਕਿ ਇਸ Latter ਦੇ ਵਿੱਚ ਲਿਖਿਆ ਕਿ ਉਦੋਂ Shiromani Akali Dal ਸਰਕਾਰ ਦੇ ਵੱਲੋਂ ਕੇਸ ਰਜਿਸਟਰ ਕੀਤਾ ਗਿਆ, ਪਰ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਗਈ, ਸਗੋਂ ਕੇਸ ਹੀ ਬਾਅਦ ਦੇ ਵਿੱਚ ਵਾਪਸ ਲੈ ਲਿਆ ਗਿਆ। ਤਾਂ ਵੱਡੇ ਖੁਲਾਸੇ ਇਸ Latter ਦੇ ਵਿੱਚ ਕੀਤੇ ਹੈ, ਵੱਡਾ ਖਿਲਾਰਾ ਪੈਣ ਜਾ ਰਿਹਾ ਇਸ ਤੋਂ ਬਾਅਦ Shiromani Akali Dal ਦੇ ਵਿੱਚ। ਤੇ ਤੀਜੀ ਗੱਲ ਤੁਹਾਨੂੰ ਸੁਣਾਉਣਾ, ਤੀਜੀ ਗੱਲ ਲਿਖੀ ਹੈ ਇਸ ਦੇ ਵਿੱਚ ਕਿ ਜਦੋਂ ਜਿਹੜੇ ਲੀਡਰ ਸੀਗੇ, ਜਿਹੜੇ ਉੱਪਰ ਜਿਹੜੀਆਂ ਸਾਰੀਆਂ ਘਟਨਾਵਾਂ ਹੋਈਆਂ, ਸ਼੍ਰੀ Akal Takhat Sahib ਦੇ ਵੱਲੋਂ ਡੇਰੇਦਾਰ ਨੂੰ ਸਿੱਖ ਪੰਥ ਵੱਲੋਂ ਛੇਕ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਉਸ ਦੇ ਨਾਂ ਦਾ ਜਿਹੜਾ ਹੁਕਮਨਾਮਾ ਵੀ ਜਾਰੀ ਕੀਤਾ ਗਿਆ ਸੀ, ਪਰ ਸਮੇਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਸਿੰਘ ਸਾਹਿਬਾਨ ਤੇ ਆਪਣੇ ਪ੍ਰਭਾਵ ਦੀ ਵਰਤੋਂ ਕਰਕੇ ਡੇਰੇਦਾਰ ਨੂੰ ਮਾਫ ਕਰਵਾ ਦਿੱਤਾ ਤੇ ਲਗਭਗ 90 ਲੱਖ ਰੁਪਏ ਖਰਚ ਕਰਕੇ ਇਸ ਦੀ ਇਸ਼ਤਿਹਾਰਬਾਜ਼ੀ ਵੀ ਕੀਤੀ। ਤਾਂ ਜਥੇਦਾਰ ਤੋਂ ਜਿਹੜਾ ਜ਼ੋਰ ਦੇ ਕੇ ਆਪਣਾ ਪ੍ਰਭਾਵ ਦੇ ਨਾਲ ਡੇਰਾ ਸਾਧ ਨੂੰ ਮਾਫ ਕਰਵਾਤਾ ਅਕਾਲੀ ਦਲ ਦੇ ਵੱਲੋਂ, ਇਹ ਗੱਲ ਇਸ ਦੇ ਵਿੱਚ ਲਿਖੀ ਗਈ ਹੈ। ਤੇ ਨਾਲ ਹੀ ਲਿਖਿਆ ਕਿ 90 ਲੱਖ ਰੁਪਇਆ ਉਦੋਂ ਦੀ ਸਰਕਾਰ ਯਾਨੀ ਕਿ Shiromani Akali Dal ਦੇ ਖਰਚਿਆ ਇਸ਼ਤਿਹਾਰਬਾਜ਼ੀ ਤੇ। ਤਾਂ ਤੁਸੀਂ ਦੇਖ ਸਕਦੇ ਹੋ ਵੱਡੇ ਖੁਲਾਸੇ ਲਗਾਤਾਰ ਇਸ ਦੇ ਵਿੱਚ ਕੀਤੇ ਨੇ। ਇਸ Latter ਦੇ ਵਿੱਚ ਬਹੁਤ ਵੱਡੇ ਖੁਲਾਸੇ ਕਹਿ ਸਕਦੇ ਹਾਂ Shiromani Akali Dal ਦੇ ਵਿੱਚ ਜੋ ਇਸ ਸਮੇਂ ਪੁਆੜਾ ਪਿਆ ਹੈਗਾ ਉਸ ਨੂੰ ਲੈ ਕੇ ਬਹੁਤ ਵੱਡੀ ਅਪਡੇਟ। ਤੇ ਨਾਲ ਹੀ ਚੌਥੀ ਗੱਲ ਲਿਖੀ ਹੈ ਇਸ ਦੇ ਵਿੱਚ ਕਿ Sumedh Saini ਨੂੰ ਡੀਜੀਪੀ ਲਗਾਇਆ, ਉਹ ਵੀ ਸਭ ਤੋਂ ਵੱਡੀ ਗਲਤੀ ਸੀ, ਜਿਸ ਨੇ ਮਨੁੱਖਤਾ ਦਾ ਘਾਣ ਕਰਿਆ, ਜਿਸ ਨੇ ਨੌਜਵਾਨੀ ਦੇ ਨਾਲ ਖਿਲਵਾੜ ਕਰਿਆ, ਉਸ ਬੰਦੇ ਨੂੰ ਪੰਜਾਬ ਪੁਲਿਸ ਦੀ ਕਮਾਨ ਦੇਤੀ Shiromani Akali Dal ਨੇ। ਉਦੋਂ ਵੀ ਜਿਹੜਾ ਅਸੀਂ ਬੋਲੇ ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਇਸ ਦੇ ਵਿੱਚ ਲਿਖਿਆ ਕਿ 2012 ਦੇ ਵਿੱਚ ਸਰਕਾਰ ਬਣੀ ਤੇ ਇਸ ਤੋਂ ਪਹਿਲਾਂ ਪਹਿਲੀਆਂ ਅਕਾਲੀ ਸਰਕਾਰਾਂ ਵੀ ਲੋਕਾਂ ਨਾਲ ਵਾਅਦੇ ਕਰਨ ਦੇ ਬਾਵਜੂਦ ਰਾਜ ਵਿੱਚ ਹੋਏ ਝੂਠੇ ਪੁਲਿਸ ਮੁਕਾਬਲਿਆਂ ਦਾ ਕਮਿਸ਼ਨ ਬਣਾ ਕੇ ਨਿਰਪੱਖ ਜਾਂਚ ਕਰਵਾਉਣ ਤੇ ਪੀੜਤਾਂ ਨੂੰ ਰਾਹਤ ਦੇਣ ਦੇ ਵਿੱਚ ਸਫਲ ਰਹੀਆਂ। ਤਾਂ ਦੇਖ ਸਕਦੇ ਹੋ ਤੁਸੀਂ ਵੱਡੀਆਂ ਗੱਲਾਂ ਇਸ Latter ਦੇ ਵਿੱਚ ਲਿਖੀਆਂ ਗਈਆਂ। ਤੁਸੀਂ ਸੋਚੋ ਜਦੋਂ ਇਹ Latter Akal Takhat Sahib ਦੇ ਜਥੇਦਾਰ ਪੜ੍ਹਨਗੇ ਤਾਂ ਉਹ ਕੀ ਐਕਸ਼ਨ ਲੈਣਗੇ, ਕਿਉਂਕਿ ਇਸ ਦੇ ਵਿੱਚ ਤੀਜਾ ਪੁਆਇੰਟ ਅਹਿਮ ਹੈ ਜਿਸ ਦੇ ਵਿੱਚ ਲਿਖਿਆ ਗਿਆ ਕਿ ਅਕਾਲੀਆਂ ਨੇ ਆਪਣਾ ਪ੍ਰਭਾਵ ਉਸ ਸਮੇਂ ਦੇ ਜਥੇਦਾਰ ਤੇ ਬਣਾਇਆ ਤੇ ਜਥੇਦਾਰ ਤੇ ਜ਼ੋਰ ਦੇ ਕੇ ਡੇਰੇ ਡੇਰੇ ਦੇ ਮੁਖੀ ਸੌਦਾ ਸਾਧ ਰਾਮ ਰਹੀਮ ਨੂੰ ਮਾਫੀ ਦਿੱਤੀ। ਤਾਂ ਅਜਿਹੀਆਂ ਗੱਲਾਂ ਇਸ ਦੇ ਵਿੱਚ ਲਿਖੀਆਂ ਗਈਆਂ। ਤਾਂ ਹੁਣ ਦੇਖਣਾ ਹੋਵੇਗਾ ਕਿ ਆਖਰਕਾਰ ਜਦੋਂ ਇਹ ਗੱਲਾਂ ਪੜ੍ਹਨਗੇ ਜਥੇਦਾਰ ਸਾਹਿਬ ਤਾਂ ਉਹ ਕੀ ਐਕਸ਼ਨ ਲੈਣਗੇ, ਐਕਸ਼ਨ ਲੈਂਦੇ ਆ ਜਾਂ ਨਹੀਂ ਲੈਂਦੇ, ਕਿਉਂਕਿ Akal Takhat Sahib ਦੇ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਹਮੇਸ਼ਾ ਸਵਾਲ ਖੜੇ ਕੀਤੇ ਜਾਂਦੇ ਆ ਕਿ ਬਾਦਲਾਂ ਦੇ ਵੱਲੋਂ ਹੀ ਨਿਯੁਕਤ ਕੀਤੇ ਜਾਂਦੇ ਆ। ਤਾਂ ਅਜਿਹੀਆਂ ਗੱਲਾਂ ਆਮ ਤੌਰ ਤੇ ਹੁੰਦੀਆਂ ਰਹਿੰਦੀਆਂ, ਪਰ ਜਦੋਂ ਇਹ ਬਾਗੀ ਧੜਾ ਖੁਦ ਇਹ Latter ਲੈ ਕੇ ਜਾਏਗਾ, ਉਹ ਵੀ ਬਾਗੀ ਧੜਾ ਉਹ ਹੈ ਜਿਹਨੇ ਰਾਜ ਸੱਤਾ ਹੰਢਾਈ ਹੈ, ਜਿਹਨੇ ਸਰਕਾਰਾਂ ਹੰਢਾਈਆਂ, ਜਿਹੜੇ ਅਹਿਮ ਫੈਸਲਿਆਂ ਦੇ ਵਿੱਚ ਸਰਕਾਰਾਂ ਦੇ ਵਿੱਚ ਮੌਜੂਦ ਸੀ, ਜਿਹੜੇ ਚਾਰ ਫੈਸਲਿਆਂ ਦਾ ਜ਼ਿਕਰ ਕੀਤਾ, ਇਹ ਸਾਰੇ ਲੀਡਰਸ਼ਿਪ, ਸਾਰੀ ਲੀਡਰਸ਼ਿਪ, ਚਾਹੇ ਚੰਦੂ ਮਾਜਰਾ ਹੋਣ, ਬੀਬੀ ਜਗੀਰ ਕੌਰ ਹੋਵੇ, ਆਪਾਂ ਗੁਰਪ੍ਰਤਾਪ ਵਡਾਲਾ ਹੋਣ ਜਾਂ ਫਿਰ ਸਿਕੰਦਰ ਸਿੰਘ ਮਲੂਕਾ ਹੋਣ, ਤਾਂ ਇਹ ਸਾਰੇ ਉਸ ਸਮੇਂ ਮੌਜੂਦ ਸੀ, ਸਰਕਾਰਾਂ ਦੇ ਵਿੱਚ ਮੰਤਰੀਆਂ ਦੇ ਅਹੁਦਿਆਂ ਦੇ ਉੱਪਰ ਤੈਨਾਤ ਸੀ, ਵਧੀਆ ਮਿਨਿਸਟਰਸ਼ਿਪ ਹੰਢਾ ਰਹੇ ਸੀ, ਚੰਗੀਆਂ ਗਨਮੈਨਾਂ ਦੇ ਨਾਲ ਲੱਦੀਆਂ ਗੱਡੀਆਂ ਨਾਲ ਲੈ ਕੇ ਤੁਰ ਰਹੇ ਸੀ। ਪਰ ਜਦੋਂ ਇਹ ਆਪ ਉੱਥੇ ਜਾਣਗੇ ਤੇ ਸਾਰੀਆਂ ਗੱਲਾਂ ਦੱਸਣਗੇ ਤਾਂ ਦੇਖਣਾ ਹੋਊਗਾ ਕਿ ਕਦੋਂ Akal Takhat Sahib ਦੇ ਜਥੇਦਾਰ ਕੀ ਐਕਸ਼ਨ ਲੈਂਦੇ ਆ।